ਵਾਹਿਗੁਰੂ ਜੀ ਫਤਿਹ ਜੀ। ਕਰਨ ਲੱਗਾ ਟ੍ਰੇਨਿੰਗ ਸਟਾਰਟ। ਉਧਰ ਪੂਲ ਵੀ ਦੇਸੀ ਦਿਖਾਵਾਂਗੇ। ਤੇ ਇੱਕ ਏਸੀ ਆ ਪਿਆ ਐਕਸਟਰਾ, ਇਹ ਘਰੋਂ ਦਾ ਆਇਆ ਸੀ। ਐਫ ਆਈ ਵੀ ਡੇਢ ਟਨ ਆ। ਸਾਰਾ ਥੱਲਾ ਆਪਣਾ ਏਸੀ ਹੋ ਗਿਆ, ਥੱਲਾ ਪੋਰਸ਼ਨ। ਅਟਾਚੀ ਦੋ ਟਨ। ਸੁੰਨ ਕਰਕੇ ਰਜਾਈਆਂ ਲੈ ਕੇ ਪੈਂਦੇ ਅੰਦਰ ਹੁਣ। ਕਿਉਂ ਵੀ ਰਜਾਈ ਪੂਰਾ ਲੈ ਕੇ? ਗੁੱਡ ਗੁੱਡ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਉੱਤੇ ਸੋਲਰ ਲਾਇਆ ਹੋਇਆ, ਇੱਧਰ ਗੋਬਰ ਗੈਸ ਆਹ ਪਿਆ, ਜਕੜ ਜੰਗ ਮੰਗਾਇਆ ਇਹਨਾਂ ਦੀ ਗੰਨੇ ਵਾਲੀ ਮਸ਼ੀਨ ਤੇ ਲਾ ਦੇਣਾ, ਕੱਢੋ ਤੇ ਪੀਓ ਹਨਾ। ਆ ਗਾਡਰ ਲਿਆਂਦੇ ਪਿਆ ਕੁਆੜ ਤੋਂ, ਕੁਆੜੀਏ ਤੋਂ ਲੈ ਕੇ ਰੰਗ ਕਰਾਤਾ। ਕੱਲ ਨੂੰ ਹਿੱਸਾ ਲਿਆ ਮੈਂ ਕੁਆੜੀਏ ਤੋਂ, ਇਹਨੂੰ ਉੱਤੇ ਫਿੱਟ ਕਰਾਂਗੇ, ਨਾਲ ਮਸ਼ੀਨ ਲਿਆ ਮੈਂ ਗੰਨੇ ਵਾਲੀ। ਠੀਕ ਆ ਜੀ। ਅਗਲੇ ਸਾਲ ਬਾਬਾ ਨਾਨਕ ਸੁੱਖ ਰੱਖੇ, ਚਾਰ ਅੱਧਾ ਕਿੱਲਾ ਗੰਨੇ ਦਾ ਬੀਜ ਦਾਂਗੇ, ਚੱਲਣ ਦੋ ਸਾਰਾ ਸੀਜ਼ਨ, ਇਹ ਕਿੱਲਾ ਬੀਜਦਾ ਕੋਈ ਚੱਕਰ ਨਹੀਂ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਬਾਬੇ ਦੀ। ਠੀਕ ਆ ਜੀ। ਤੇ ਆਹ ਔਲੂ ਹੋਰ ਐਕਸਟਰਾ ਬਣਾਇਆ, ਕੁਦਰ ਬਣਾਇਆ ਸੀ। ਜਵਾਨ ਖੜੇ ਆ ਡਟੇ। ਕਿੰਨੇ ਕਿੰਨੀ ਐਕਸਰਸਾਈਜ਼ ਹੋ ਗਈ, ਕਿੰਨੀ ਹੋ ਗਈ ਆਪਣੀ ਪਹਿਲਾਂ? ਦਸ ਗਰੀ ਰੱਸਾ ਹੋ ਗਿਆ, ਹਜ਼ਾਰ ਡੰਡ ਹੋ ਗਿਆ, ਇਕੱਤੀ ਸੈੱਟ, ਇਕੱਤੀ ਸੈੱਟ ਪੈਰਾਂ ਵਾਲੀ ਦੇ ਹੋ ਗਏ। ਤੇ ਆਹ ਪੂਲ ਬਣਾਇਆ ਜੀ ਦੇਸੀ ਇਹਨਾਂ ਦਾ, ਪੂਲ ਦਿਖਾ ਦੇ। ਆ ਜਾ ਬਸ, ਚਲੋ ਚਲੋ ਚਲੋ। ਦਸ ਦਸ ਕੌਡੀਆਂ ਸਾਰੇ ਬਚਾ ਕੇ ਟਿੱਡੀ ਪੁੱਤ, ਕੈਂਚੀ ਕੁੰਚੀ ਨਹੀਂ ਮਾਰਨੀ ਨਵੇਂ ਦਾ। ਚੰਗਾ। ਬੀ ਵਾਲੇ ਅੱਗ ਹੋ ਜਾਓ, ਏ ਵਾਲੇ ਅੱਗ, ਬੀ ਵਾਲੇ ਥੱਲੇ ਚਲੇ ਜਾਓ, ਏ ਵਾਲੇ ਅੱਗ। ਹੁਣ ਮੈਨੂੰ ਰੋਜ਼ ਹੀ ਉਹੀ ਬੋਡੀ ਉਹੀ ਨਸ਼ਾ ਕਰਨਾ ਪੈਂਦਾ। ਤੁਹਾਡੇ ਕੋਲ ਕਹੀ ਹੈ ਨਹੀਂ? ਕੋਈ ਨਾ, ਕਿੰਨੀਆਂ ਘਟ ਗਈਆਂ ਕਹੀਆਂ? ਮੈਂ ਤੈਨੂੰ ਦੱਸਦਾ, ਕਹੀ ਚਲਾਉਣ ਵਾਲਾ ਜਿਹੜਾ ਨਹੀਂ ਹੈਗਾ, ਉਹ ਮੋਟੇ ਤੋਂ ਪਰਲੇ ਤੋਂ ਕਹੀ ਫੜ। ਚੱਲ ਖਾਲਸਾ, ਉਹ ਪੰਡਤ ਜੀ ਤੋਂ ਕਹੀ ਫੜੋ। ਚੱਲ ਬਾਈ, ਉਹ ਪੈਰ ਪੂਰ ਨਾ ਲਾ ਦੇਵੇ ਕਿਸੇ ਦੇ। ਆ ਮੋਟੇ ਤੋਂ ਫੜ ਲਾ ਕਹੀ, ਪਰਲੇ ਤੋਂ, ਘਟੋਚ ਘੱਟ ਜੀ ਤੋਂ। ਮੋਟਾ ਜੀ ਕਹੀ ਦੇ ਦਿਓ ਇਹਨੂੰ ਮੁੰਡੇ ਨੂੰ। ਆ ਜਾਓ ਤੁਸੀਂ ਇੱਧਰ ਆ, ਸੁਣਿਓ, ਆ ਜਾਓ ਆ ਜਾਓ ਆ ਜਾਓ। ਤੁਸੀਂ ਲੁਕਣਾ ਨਹੀਂ, ਤੁਸੀਂ ਤਾਂ ਉਜਾਗਰ ਹੀ। ਆ ਜਾਓ ਭੱਜ ਕੇ। ਏ ਵਾਲੇ ਕਿੱਥੇ ਤੱਕ ਨੇ? ਇੱਥੇ ਤੱਕ। ਬੀ ਵਾਲੇ ਉੱਧਰ। ਗੱਲ ਕੀ ਆ, ਟੱਕ ਰੱਖੋ, ਦੋ ਰੱਖਣੇ ਆ, ਇੱਕ ਇੱਧਰ ਇੱਕ ਆਹ ਤਾਂ ਬਾਹਲੀ ਭਾਰੀ ਆ ਯਾਰ। ਚੱਲ ਕੋਈ ਨਾ, ਚਲਾ ਲਾ। ਇਹਨੂੰ ਦੇ ਦੇ, ਇਹਨੂੰ ਦੇ, ਰੱਖ ਹਰਿਆਣੇ ਨੂੰ ਦੇ ਭਾਰੇ ਨੂੰ। ਤਕੜੇ ਦਾ ਕੰਮ ਕੀ ਆ? ਤਕੜਾ ਕੰਮ ਕਰੋ। ਇੱਥੋਂ ਇੱਕ ਦੋ ਇੱਕ ਦੋ ਇੱਕ।
ਇੱਥੋਂ ਫੜਨੀ ਹੈ ਜ਼ੋਰ ਨਾਲ, ਟਿਕਾ ਕੇ ਮਾਰਨਾ, ਦਸ ਮਾਰ ਲੋ ਜਾਏ। ਇਹ ਨਹੀਂ ਗੱਲ ਵੀ ਇੰਨਾ ਕੀ ਜਾਵੇ ਗਿਣਤੀ ਇੰਨੀ ਤਾਂ ਜਾਵੇ ਨਾ, ਆਦੇ ਗਿੱਲਾ ਤਾਂ ਨਿਕਲੇ ਇੱਥੋਂ ਕੋਲੋਂ ਨੇੜਿਓਂ, ਠੀਕ ਆ। ਸਟਾਰਟ ਲਵੋ ਉਧਰ, ਉੱਥੇ ਚਾਲੀ ਦਸ ਮੀਟਰ ਦੇ ਉੱਥੇ ਚੱਲੇ, ਉਧਰਲੇ ਪਾਸੇ ਪਿੱਛੇ ਨੂੰ ਹੋਏ ਪੁੱਤ ਬਣ ਕੇ। ਫਰਕ ਉਰੇ ਨੂੰ ਆ ਜਾਓ, ਇੱਧਰ ਨੂੰ ਆ ਜਾਓ। ਆਹ ਨਾ ਚੱਕਿਆ ਕਰੋ, ਇਹ ਦੇਖਣਾ ਹੀ ਤੁਸੀਂ ਹਨਾ, ਗਰਾਊਂਡ ਦੀ ਤੁਸੀਂ ਮਰਜ਼ਾਦਾ ਨਾ ਰੱਖੋ। ਉਰੇ ਹੋ ਜਾਓ, ਹੋ ਜਾਓ, ਕੋਈ ਗੱਲ ਨਹੀਂ, ਬਾਅਦ ਚ ਲਿਆ ਬਈ। ਕਿਆ ਕਿਆ ਟੱਕ ਲਾਉਂਗੇ ਦੱਸੋ? ਤੀਹ ਤੀਹ, ਵੀਹ ਵੀਹ, ਚਾਲੀ ਚਾਲੀ, ਪੰਜਾਹ ਪੰਜਾਹ। ਚਲੋ ਤੀਹ ਤੀਹ ਦੇ ਲਾਓ, ਕਰੋ ਸਟਾਰਟ। ਡਾਇਰੈਕਸ਼ਨ ਸਹੀ ਟਿਕਾ ਕੇ, ਕਾਹਲੀ ਨਹੀਂ, ਕਾਹਲੀ ਨਹੀਂ ਪੁੱਤ, ਕਾਹਲੀ ਨਹੀਂ ਕਰਨੀ। ਗਾਹਾਂ ਆ ਜਾ, ਗਾਹਾਂ ਆ ਜਾ ਹਰਿਆਣਾ, ਗਾਹਾਂ ਆ ਜਾ, ਗਾਹਾਂ ਆ ਜਾ, ਗਾਹਾਂ ਆ ਜਾ। ਇਹ ਭਾਰੀ ਆ ਕਹੀਏ, ਦੋ ਮਾਰੀ ਚੱਲ ਬਸ, ਕੋਈ ਨਹੀਂ। ਇਹ ਆ ਦੇਸੀ ਜਕੜ ਜੰਗ, ਹੁਣ ਪਤਾ ਲੱਗੂ ਵੀ ਕਈ ਭਾਅ ਵਿਕਦੀ ਆ। ਉਧਰ ਜਾ, ਡੰਡ ਲਾ ਲਾ, ਇਹਨੂੰ ਪਾਣੀ 'ਚ ਧਰ ਦੇ, ਬਾਲਟੀ 'ਚ ਪਾਣੀ ਪਾ ਕੇ ਧਰ ਦੇ ਉਹਦੇ ਵਿੱਚ। ਰੈਡੀ, ਰਿਲੈਕਸ। ਕਾਹਲੀ ਨਹੀਂ ਕਰਨੀ, ਜ਼ੋਰ ਮਾਰਨਾ, ਕਹੀ ਵੀ ਨਹੀਂ ਤੋੜਨੀ, ਖਾਸੀਆਂ ਚੀਜ਼ਾਂ ਕਰਨੀਆਂ ਨੇ ਆਪਾਂ। ਟਿਕਾ ਕੇ, ਕਾਹਲੀ ਨਹੀਂ ਕਰਨੀ ਪੁੱਤ, ਕਾਹਲੀ ਤਾਂ ਸ਼ੈਤਾਨ ਦਾ ਕੰਮ ਆ, ਕਾਹਲੀ ਤਾਂ। ਆਪਾਂ ਤਾਂ ਇੰਜੋਏ ਵੀ ਕਰਨਾ ਨਾਲ, ਇਹ ਨਹੀਂ ਗੱਲ ਵੀ ਹਾਏ ਹਾਏ ਉਹ ਨਹੀਂ ਕਰਨੀ, ਕੋਈ ਇੰਜੋਏ ਕਰੋ ਪੁੱਤ, ਕੋਈ ਨਾ। ਚਲੋ ਰੈਡੀ ਗੋ। ਟਿਕਾ ਕੇ, ਟਿਕਾ ਕੇ ਥੱਲੇ ਜਾਵੇ ਕਹੀ। ਹਾਂ ਬਹੁਤ ਵਧੀਆ ਬਈ। ਉਹ ਬੱਲੇ ਬਿਨੇ ਤੇਰੇ ਬਿਨੇ ਮੂੰਹ ਨਹੀਂ ਤਾਹਾਂ ਚੱਕਣ ਦੀ ਲੋੜ ਪੁੱਤ, ਉਹੀ ਮਾਰ ਬਸ, ਜ਼ੋਰ ਹੀ ਲਾਉਣਾ ਆਪਾਂ, ਜ਼ੋਰ ਲਾਓ, ਕੋਈ ਕੋਈ ਦਿਖਾਵਾ ਕਰਨ ਦੀ ਲੋੜ ਨਹੀਂ, ਜ਼ੋਰ ਹੀ ਲਾਉਣਾ। ਟੱਪਾ ਹੋਰ ਇੱਕ, ਇੱਕ ਮਿੰਟ ਰੁਕੋ, ਟੱਪਾ ਛੱਡਣਾ ਨਹੀਂ ਜਮਾਂ ਹੀ, ਜਿਹਦੇ ਗੁੜਦਿਆਂ ਨੇ ਜਾਣਾ। ਇਹ ਨਹੀਂ ਗੱਲ ਵੀ ਗਾਹਾਂ ਟੱਪਾ ਇੱਥੋਂ ਟੱਪਾ ਮਾਰਿਆ, ਇੱਥੇ ਮਾਰਿਆ, ਸਾਰਾ ਨਾਲ ਨਾਲ ਕਵਰ ਕਰ ਦੇਣਾ ਜਾਣਾ ਜਿੰਨਾ ਗੁੱਡਣਾ, ਠੀਕ ਆ। ਉਹ ਕਈ ਵਾਰੀ ਤੁਸੀਂ ਕੈਂਚੀ ਮਾਰੋ, ਬਾਅਦ ਚੋਂ ਪੁੜਾ ਲੱਗੇ ਜਾ ਕੇ ਰੜੇ 'ਚ, ਤੁਹਾਡਾ ਹੀ ਨੁਕਸਾਨ ਆ। ਘੱਟ ਕਰ ਲਓ, ਬਰਾਬਰ ਬਰਾਬਰ। ਰੈਡੀ ਗੋ। ਚੱਲ ਬਈ, ਐ ਨਹੀਂ ਖੜਨਾ। ਹਾਂ ਹਾਂ ਚੱਲ ਕੋਈ ਨਾ, ਅੱਠ ਮਾਰ ਲਾ, ਚਾਰ ਮਾਰ ਲਾ, ਪੰਜ ਮਾਰ ਲਾ, ਕੋਈ ਚੱਕਰ ਨਹੀਂ।
ਹਾਂ, ਕੋਈ ਨਾ ਕੋਈ ਨਾ, ਆਪਦੇ ਗਿਣਤੀ ਰੱਖੋ, ਠੀਕ ਹੈ ਨਾ? ਆਪਦੀ ਗਿਣਤੀ ਕਰੋ ਹਰੇਕ ਬੰਦਾ ਬਈ ਮੈਂ ਅੱਠ ਮਾਰਦਾ, ਮੈਂ ਦਸ ਮਾਰਦਾ। ਗੁੱਡ ਗੁੱਡ, ਬਹੁਤ ਵਧੀਆ। ਵਿੱਚ ਨਵੇਂ ਮੁੰਡੇ ਵੀ ਨੇ ਭਾਈ। ਓਹੋ ਹੋ, ਐਂ ਕਰੋ ਪੁੱਤ, ਇੱਧਰਲੇ ਪਾਸੇ ਆਓ ਤੁਸੀਂ, ਮਿੱਟੀ ਪੈ ਰਹੀ ਆ ਉੱਧਰ, ਉਧਰੋਂ ਲੱਗਦੇ ਆਪਾਂ ਉਧਰੋਂ ਧੂੜ ਪਿੱਛੇ ਫੁਰਤੀ ਨਾਲ ਆ ਜਾਓ ਇੱਧਰ ਤੁਸੀਂ, ਹਨਾ। ਇਹੋ ਜਿਹੀਆਂ ਚੀਜ਼ਾਂ ਵੀ ਦੇਖਣੇ ਵੀ ਹੁਣ ਮਿੱਟੀ ਅੰਦਰ ਜਾਈ ਜਾਂਦੀ ਹੈ ਇਹਨਾਂ ਦੇ, ਹਨਾ। ਉਹ ਚੀਜ਼ ਵੀ ਨਿਗਾਹ ਰੱਖਣਾ ਸਾਰਾ ਕੁਝ। ਲੈ ਲਓ ਪੋਜੀਸ਼ਨ। ਹੂੰ ਹੂੰ ਉਹ ਆੜੀ ਤੂੰ ਡੰਡ ਲਾ ਲਾ ਪੁੱਤ ਜਾ ਕੇ, ਚੱਲ ਉਧਰ ਨੀਲੀ ਵਾਲਿਆ। ਜਿਹਨੇ ਕਹੀ ਬਦਲੀ ਉਹ ਕਹੀ ਵਧੀਆ ਪਈ ਆ, ਲੈ ਲਓ, ਰੱਖ ਦੇ ਇੱਥੇ, ਜਾ ਭੱਜ ਉੱਥੇ ਡੰਡ ਡੁੰਡ ਲਾ, ਰੱਸਾ ਰੱਸੇ ਨਾਲ ਲਮਕ ਲਾ। ਤੂੰ ਨਵਾਂ ਵਾ, ਇਹ ਨਵਾਂ ਮੁੰਡਾ ਜੀ। ਹੋਰ ਮੋਟੂ ਜਿਹਾ ਕਿੱਥੇ ਆ? ਉਹ ਵੀ ਨਵਾਂ ਹੀ ਆ। ਤੂੰ ਕਿਵੇਂ ਸੱਟਾਂ? ਜਿੰਨੀ ਕੁ ਲੱਗਦੀ ਉਨੀ ਕਰ ਲਾ, ਪੰਜ ਮਾਰ ਲਾ, ਦਸ ਮਾਰ ਲਾ, ਬੰਨਣ ਨਹੀਂ। ਚਲੋ ਬਈ ਰੈਡੀ ਗੋ। ਟਕਾ ਕੇ, ਟਕਾ ਕੇ ਪੁੱਤ, ਟਕਾ ਕੇ। ਹਾਂ, ਪੈਰ ਬਚਾ ਕੇ ਬਿਨੇ, ਪੈਰ ਬਚਾ ਕੇ, ਪੈਰ ਤੇ ਨਾ ਮਾਰ ਲਈ ਆਪਦੇ। ਹੌਲੀ ਹੌਲੀ ਯਾਰ, ਕਾਹਲੀ ਕਿਉਂ ਕਰਦੇ ਹੋ ਯਾਰ ਪੁੱਤ? ਖਾਲਸਾ ਜੀ ਡਾਊਨ ਕਰੋ ਗੋਡੇ, ਦੋਨੇ ਜਾਣੇ ਗਲਤ ਕਰਦੇ ਹੋ। ਹੈਲੋ, ਸਟੈਂਡ ਥੱਲੇ। ਹਾਂ, ਗੁੱਡ ਗੁੱਡ, ਬਹੁਤ ਵਧੀਆ। ਹਾਂ ਸਹੀ ਆ, ਕੋਈ ਨਾ ਸਾਹ ਲੈ ਲਓ, ਜਿਹਨੇ ਸਾਹ ਲੈਣਾ ਕੋਈ ਚੱਕਰ ਨਹੀਂ। ਇਹ ਕਿਹੜਾ ਆਪਣਾ ਅੱਜ ਦਾ ਕੰਮ ਆ, ਅੱਜ ਨਿਬੜ ਜੂ। ਖਿੱਚ ਕੇ ਖਿੱਚ ਕੇ ਬਿਨੇ। ਚਲੋ ਭਾਈ, ਕਿਉਂ ਖੜ ਗਏ? ਆਪਾਂ ਤਾਂ ਦੋ ਸਾਲ ਹੋਣ ਵਾਲੇ ਆ, ਆਪਾਂ ਨੂੰ ਤਾਂ ਸਿਰੇ ਖੜਨਾ ਚਾਹੀਦਾ ਜਾ ਕੇ। ਹੌਲੀ ਹਰਿਆਣਾ, ਹੌਲੀ ਹੌਲੀ, ਮਗਰ ਨਹੀਂ ਪਿਆ ਕੋਈ, ਹੌਲੀ ਯਾਰ, ਕਿਉਂ ਕਾਹਲੀ ਕਰਦੇ ਹੋ? ਸਮਾ ਕੇ ਮਾਰੋ ਟੱਕ। ਚਲੋ ਚਲੋ, ਮੈਂ ਖੜਾਉਂ ਆਪੇ। ਰਿਲੈਕਸ, ਖਿੱਚ ਕੇ ਚਲੋ ਬਾਹਰ। ਚਲੋ ਰੈਡੀ, ਤੁਸੀਂ ਨਹੀਂ ਗੋ ਮੇਰੇ ਤੱਕ, ਖਿੱਚ ਕੇ। ਆ ਗੱਲ ਪੰਡ ਦਾ ਬਹੁਤ ਆ ਗਿਆ ਪੰਡਤ ਬਈ, ਵੈਰੀ ਗੁੱਡ, ਬਹੁਤ ਵਧੀਆ। ਐ ਬਣ ਗਿਆ ਹੀਰਾ ਪੰਡਤਾ ਤੂੰ ਤਾਂ। ਇੱਧਰ ਸਾਡੇ ਟਿੱਡੀ ਹੁਣੀ ਵੀ ਆਈ ਐ, ਕੀ ਖੇਡਣ ਆ ਗਿਆ ਹੈ? ਮਜੇ ਨਾਲ, ਕਾਹਲੀ ਨਹੀਂ ਕਰਨੀ। ਰੈਡੀ ਗੋ।
ਪੰਜਾਹ ਟੱਕ ਮਾਰਨੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ। ਰਿਲੈਕਸ। ਗੋ। ਮੋਟਾ ਖਿੱਚ ਕੇ। Very good, very good, very ਬਹੁਤ ਵਧੀਆ ਪੁੱਤ। ਕੋਈ ਨਾ, ਜੇ ਕਿਸੇ ਨੂੰ ਦਮ ਚੜਦਾ ਡੰਡ ਡੁੰਡ ਲਾ ਲਓ, ਬੰਨਣ ਨਹੀਂ ਕੋਈ ਹੈਗਾ। ਠੀਕ ਆ ਪੁੱਤ? ਕਿਵੇਂ ਸੈੱਟ ਵਧੀਆ? ਪੰਜਾਹ ਦਾ ਸਹੀ ਲੱਗਾ? ਹੈਵੀ ਤਾਂ ਨਹੀਂ? ਸਹੀ ਆ। ਚਲੋ ਰੈਡੀ। ਸੱਠ ਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਹਰਿਆਣਾ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ ਵਾਹਿਗੁਰੂ, ਛੱਬੀ ਵਾਹਿਗੁਰੂ, ਸਤਾਈ ਵਾਹਿਗੁਰੂ, ਅਠਾਈ ਵਾਹਿਗੁਰੂ, ਤੀਹ ਵਾਹਿਗੁਰੂ, ਤੀਹ ਵਾਹਿਗੁਰੂ, ਇਕੱਤੀ ਵਾਹਿਗੁਰੂ, ਬੱਤੀ ਵਾਹਿਗੁਰੂ, ਤੇਤੀ ਵਾਹਿਗੁਰੂ, ਚੌਂਤੀ ਵਾਹਿਗੁਰੂ, ਪੈਂਤੀ ਵਾਹਿਗੁਰੂ, ਛੱਤੀ ਵਾਹਿਗੁਰੂ, ਸੈਂਤੀ ਵਾਹਿਗੁਰੂ, ਅਠੱਤੀ ਵਾਹਿਗੁਰੂ, ਚਾਲੀ ਵਾਹਿਗੁਰੂ, ਬਹੁਤ ਗੁੱਡ ਮੇਰੇ, ਚਾਲੀ ਵਾਹਿਗੁਰੂ, ਇਕਤਾਲੀ ਵਾਹਿਗੁਰੂ, ਬਿਆਲੀ ਵਾਹਿਗੁਰੂ, ਤਰਤਾਲੀ ਵਾਹਿਗੁਰੂ, ਪੰਤਾਲੀ ਵਾਹਿਗੁਰੂ, ਛਿਆਲੀ ਵਾਹਿਗੁਰੂ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ। ਰਿਲੈਕਸ। ਗੁੱਡ ਬਨੇ। ਆਹ ਨਾ ਸਵਾਦ ਆ, ਨਜ਼ਾਰਾ ਬਨੇ। ਮੋਟਰ ਬੰਦ ਕਰ ਬਈ। ਹਾਂ ਕਰ ਲੋ ਬੂ ਗੱਲਾਂ। ਇੱਕ ਮਿੰਟ, ਇੱਕ ਮਿੰਟ, ਮੈਂ ਇੱਥੇ ਬਣਾਉਣਾ, ਇੱਥੇ ਬਣਾਉਣਾ, ਬਹਿ ਜਾ ਉੱਥੇ। ਪਾਣੀ, ਪਾਣੀ ਦੀ ਬੋਤਲ ਲਿਆ ਇੱਕ। ਗੋ। ਖਿੱਚ ਕੇ, ਖਿੱਚ ਕੇ। ਗੁੱਡ। ਸਾਰਿਆਂ ਨੂੰ ਪਿਲਾ ਦੇ, ਕੋਈ ਨਾ, ਪਹਿਲਾਂ ਖਾਲਸੇ ਨੂੰ ਪਿਲਾ ਦੇ। ਕੋਈ ਨਾ, ਦੋ ਦੋ ਘੁੱਟ। ਬਾਹਲਾ ਠੰਡਾ ਮੂੰਹ 'ਚ ਰੱਖ ਲਈਦਾ। ਮੈਂ ਤਾਂ ਠੰਡਾ ਨੂੰ ਕਿਹਾ ਹੀ ਨਹੀਂ ਸੀ, ਮੈਂ ਤਾਂ ਦੂਜਾ ਕਿਹਾ ਸੀ। ਹੈਂ ਤੂੰ ਨਾ ਵੱਡਾ ਜ਼ਹਿਰ ਆ ਠੰਡਾ ਪਾਣੀ, ਜ਼ਹਿਰ ਸਾਰਿਆਂ ਵੱਡੀ ਜ਼ਹਿਰ ਆ ਇਹ ਜਿਹੜੀ ਤੁਸੀਂ ਪੀਂਦੇ ਹੋ। ਕਦੇ ਪੀਣਾ ਵੀ ਪੈ ਜੇ, ਡਿਪਲੋਮਾ ਦੱਸ ਦਿੰਦਾ ਤੁਹਾਨੂੰ, ਘੁੱਟ ਭਰੋ, ਮੂੰਹ 'ਚ ਰੱਖ ਲਓ ਦਸ ਸਕਿੰਟ, ਪੰਦਰਾਂ, ਬਾਰਾਂ ਸਕਿੰਟ, ਗਰਮ ਹੋ ਜਾਣਾ, ਲੰਘਾ ਲਓ ਅੰਦਰ। ਕਈ ਵਾਰੀ ਨਾ ਵੀ ਮਿਲੇ, ਇਹ ਠੰਡਾ ਪਾਣੀ ਆ, ਪੀਣਾ ਪੈਣ, ਪੀਣਾ ਲਾਜ਼ਮੀ ਆ। ਘੁੱਟ ਭਰ ਕੇ ਮੂੰਹ 'ਚ ਰੱਖ ਲਓ, ਪੰਜ ਸੱਤ ਸਕਿੰਟ ਗਰਮ ਹੋਣਾ ਉਹਨੇ, ਬਾਡੀ ਇਹੋ ਜਿਹੀ ਆ, ਉਦੋਂ ਲੰਘਾ ਲਓ। ਠੀਕ ਹੈ ਨਾ? ਗੁੱਡ। ਸਾਹ ਲੈ ਲਓ। ਸਾਹ ਕਿੰਨੇ ਹੋ ਗਏ ਤੁਹਾਡੇ?
ਕੀ ਚੌਂਤੀ ਸਪ੍ਰਿੰਟਾਂ ਹੁਣ, ਵੈਰੀ ਗੁੱਡ। ਛਾਗੇ ਛਾਂ ਚੌਦਾਂ ਮਿੰਟ ਹੋਏ ਨੇ ਹਜੇ, ਚੌਦਾਂ ਚੌਦਾਂ ਮਿੰਟ ਹੋਇਆ। ਚੱਲ ਕੋਈ ਨਾ, ਪਹਿਲਾਂ ਵੀ ਇਹਨਾਂ ਡੇਢ ਦੋ ਘੰਟੇ ਲਾ ਲਏ। ਮੂੰਹ ਗਿੱਲਾ, ਮੂੰਹ ਗਿੱਲਾ, ਮੂੰਹ ਗਿੱਲਾ, ਮੂੰਹ ਗਿੱਲਾ ਕਰਨਾ ਇੱਕ ਘੁੱਟ। ਇਹ ਮੂੰਗੀ ਆ ਜੀ ਖੜੀ, ਆ ਬੇਲਾਂ ਲਾਈਆਂ ਕੱਦੂਆਂ ਕੁੱਦੂਆਂ ਦੀਆਂ, ਖੀਰੇ ਵੀ ਆ, ਆ ਕਿੰਨੂ, ਬੇਰੀ, ਅਮਰੂਦ, ਮਸੰਮੀ, ਆ ਮੱਕੀ ਦਾ ਚਾਰ ਪਾਵਾਂਗੇ ਜੀ ਡੰਗਰਾਂ ਨੂੰ। ਠੀਕ ਆ ਜੀ। ਆ ਪੂਲ ਆ ਦੇਸੀ ਤੁਹਾਨੂੰ ਦਿਖਾਏ ਸੀ। ਮੂੰਹ ਗਿੱਲਾ ਕਰ ਲਓ ਪੁੱਤ, ਮੂੰਹ ਗਿੱਲਾ, ਦੋ ਘੁੱਟਾਂ ਭਰੀ ਦੀਆਂ ਹੁੰਦੀਆਂ ਨੇ, ਸਮਝ ਗਏ? ਇਹਦਾ ਸਰੀਰ ਆ, ਚਾਹੇ ਗੋਹਾ ਬਣਾ ਲਓ ਚਾਹੇ ਲੋਹਾ ਬਣਾ ਲਓ, ਤੁਸੀਂ ਬਣਾਉਣਾ। ਆਹ ਪੂਲ ਆ ਜੀ ਸਾਡਾ, ਇਹ ਮਾਰਦਾ ਛਾਲਾਂ ਇਹ। ਹੁਣ ਦੋ ਤਿੰਨਾਂ ਜਾਣਿਆਂ ਦੇ ਕੰਨਾਂ ਕੁੰਨਾਂ ਪਾਣੀ ਪਵਾ ਲਿਆ। ਹੁਣ ਮੈਂ ਕਿਹਾ ਹੁਣ ਅੱਜ ਪਰੇਡ ਵੀ ਮਾੜੀ ਜਿਹੀ ਹੋਈ ਆ। ਆ ਦੇ ਆ ਕੌਣ ਚੱਕੂ ਆ ਕੇ ਇੱਥੋਂ ਹੈ? ਕਿਉਂ ਕਰਦੇ ਹੋ ਇਹ ਚੀਜ਼ਾਂ ਯਾਰ? ਲੈ ਆਪਣੀ ਅਕੈਡਮੀ ਗਰਾਊਂਡ ਦੇ ਵਿੱਚ ਤੁਸੀਂ ਇਹ ਪੀ ਕੇ ਸਿੱਟੀ ਜਾਂਦੇ ਹੋ। ਕੌਣ ਸਿਆਣਾ ਕਹੂ ਤੁਹਾਨੂੰ? ਜਾਂ ਬੋਰੀ 'ਚ ਪਾ ਗਿਆ, ਨਾਲੇ ਆ ਧੁੰਦ ਗੋਦੀ ਚੱਕ ਕੇ ਲੈ ਕੇ ਜਾਂ ਪੁੱਤ ਬਣ ਕੇ, ਜੋ ਵਾਧੂ ਘਾਟੂ ਕਰੇ ਸਾਫ। ਠੀਕ ਆ, ਗਰਾਊਂਡ ਦੇ ਨਾਲ ਜੇ ਪਿਆਰ ਕਰੋ ਫੇਰ ਹੀ ਬਣੂਗੀ ਗੱਲ। ਗਰਾਊਂਡ ਦੇ ਨਾਲ ਪਿਆਰ ਕਰੋ। ਰੱਖਿਆ ਉਧਰ ਅੱਗ ਬਿਨੋਂ ਤੇ ਬਚੇ ਹੋਏ ਤੁਸੀਂ। ਆਹ ਦੇਖ ਲਾ ਡੱਬਾ ਲੈ, ਆਹ ਦੇਖੋ ਜੀ, ਆਹ ਧੋਕਤਾ ਨਹੀਂ ਉਵੇਂ ਹੀ ਸੌ ਡੂਢ ਸੌ ਦਾ ਆਉਂਦਾ ਇਹ। ਧੋਵੋ ਜੋਤੀ ਜੀ ਇਹਨੂੰ। ਜਦੋਂ ਚੀਜ਼ ਲੈਣੀ ਪਾਉਂਦੀ ਆ ਪੁੱਤ, ਕਦਰ ਕਰੋ ਹਰੇਕ ਚੀਜ਼ ਦੀ ਕਦਰ ਹੈ। ਰਗੜਾ ਵੀ ਲਾਉਣੇ, ਹੁਣ ਰਗੜੇ ਤੇ ਵੀ ਇਹਨਾਂ ਨੂੰ ਕਿਹਾ ਵੀ ਤੁਹਾਡੇ ਡਾਂਗ ਪਰੇਡ ਹੋਊ ਕੱਲ ਨੂੰ। ਮੈਨੂੰ ਪਤਾ ਲੱਗ ਗਿਆ ਅੱਧੋ ਸੁੱਧੀ ਕੁੱਟਦੇ ਆ, ਉਹੀ ਛੱਡ ਦਿੰਦੇ ਆ ਪਸ਼ੂਆਂ ਮੂਹਰੇ। ਚਲੋ ਬੈਕ ਗੇਅਰ ਲਾ ਲਓ ਪਰ ਇਹਨੂੰ, ਹੋਵੋ ਸਿੱਧੇ ਇੱਕ ਲਾਈਨ ਚ ਹੋਵੋ, ਬਿਨੇ ਹੋ ਜਾ ਲਾਈਨ ਚ ਪੁੱਤ। ਇੱਕ ਆਹ ਸਿੱਟਿਆ ਪਿਆ ਭਾਈ ਜੱਗ, ਦੇਖ ਲਓ ਇੱਧਰ ਸਾਡੇ ਕੰਮ ਦੇਖ ਲਿਓ। ਆਹ ਦੇਖ ਲਓ ਹੁਣ ਇਹਨਾਂ ਨੂੰ ਜੇ ਮੈਂ ਕਹਿਣਾ, ਆਹ ਦੇਖ ਲੈ ਕੀ ਸੋਹਣਾ ਆ ਰੱਖ ਕੇ ਅੰਦਰ ਕੰਡੀ ਧੋ ਗਿਆ। ਕੀ ਆ ਕਿਹਨੇ ਸਿੱਟਿਆ ਇਹ ਯਾਰ ਹੈ? ਮੈਨੂੰ ਮੁੜ ਕੇ ਕੋਈ ਭਾਂਡਾ ਦੇ ਗਿਆ, ਮੈਂ ਸਾਰਿਆਂ ਨੂੰ ਲੰਬੇ ਭਾਲੂੰ, ਦੇਖ ਲਾ। ਹੁਣ ਬਾਈ ਜੇ ਇੰਨੀ ਕੁ ਨਾ ਤੇ ਇਹਨਾਂ ਦੇ ਕਰੀਏ ਪੇੜਾ ਨਾ ਕਸਾਂ, ਇਹਦਾ ਸਾਰਾ ਕੁਝ ਹੀ ਲਟਾ ਦੇਣਗੇ। ਗੋ ਸੱਤਰ ਟਕਾ ਕੇ ਟਕਾ ਕੇ ਟਕਾ ਕੇ ਤਾਹਾਂ ਤੋਂ ਆਵੇ ਤਾਹਾਂ ਖਾਲਸਾ ਜੀ, ਤਾਹਾਂ ਤੋਂ ਤਾਹਾਂ ਤੋਂ ਨਹੀਂ ਆਉਂਦੀ ਕਹੀ। ਹਾਂ।
ਖਿੱਚ ਕੇ ਗੁੱਡ ਬਿਨੇ ਬਿਨੇ ਸਾ ਗਿਆ ਸਾਰਿਆਂ ਨੂੰ ਸਹੀ ਬਿਨੇ ਦੀ ਕਹੀ ਚੱਲ ਰਹੀ ਆ। ਜਾਂ ਮੁੰਡਾ ਦੂਜਾ ਪਟਕੇ ਵਾਲਾ ਕਲ ਲਾਲ ਵਾਲਾ ਗੁੱਡ ਤਾਹਾਂ ਤੋਂ, ਹਾਂ ਇੱਥੋਂ ਬਿਲਕੁਲ, ਹਾਂ ਠੋਕ ਕੇ ਠੋਕ ਕੇ। ਮੋਟੇ ਬੱਸ ਕਰੋ ਪੁੱਤ, ਨਹਾ ਲੋ ਜਾ ਕੇ ਜਾਂ ਭੱਜੋ ਤੁਸੀਂ ਤਿੰਨੇ, ਉੱਡ ਜਾਓ। ਖਿੱਚ ਕੇ ਸਾਹ ਲਓ, ਰਿਲੈਕਸ। ਇੱਧਰਲੇ ਪਾਸੇ ਆ ਜਾਓ, ਮਿੱਟੀ ਫੇਰ ਉੱਡਣ ਲੱਗ ਗਈ, ਆ ਜਾਓ ਇੱਧਰ। ਜਹਾ ਤੂੰ ਨਹਾ ਲਾ ਭੱਜ ਜਾਂ ਕਹੀ ਉਧਰ ਰੱਖ ਦੇ, ਪਾਣੀ ਧਰ ਦੇ ਨੂੰ, ਪਾਣੀ ਭਰ ਕੇ ਬਾਲਟੀ ਉਹ ਧਰ ਦੇ, ਐਂ ਨੀ ਲੋਟ ਆਉਣਾ ਨੇ, ਪਾਣੀ ਧਰ ਦੇ। ਚੱਪਲਾਂ ਪਾ ਕੇ ਭਾਈ ਜਾ, ਚੱਪਲਾਂ ਪਾ ਕੇ ਜਾਣਾ। ਟਿੱਡੀ ਨਹਾਓ, ਚਲੋ ਭਾਜੋ, ਛੋਲਿਆਂ ਦੀ ਮੁੱਠੀ ਮੁੱਠੀ ਖਾਓ, ਉੜ ਜਾਓ। ਦੋ ਮਿੰਟ ਦੇ ਇੱਥੇ ਆਏ ਨਹੀਂ ਪਾਣੀ ਦਲ ਦਲ ਐਵੇਂ ਨਹੀਂ ਡੋਲੀ ਦਾ ਪੁੱਤ ਪਾਣੀ, ਠੀਕ ਆ? ਬਚਾਓ ਪਾਣੀ, ਬਚਾਓ ਲਾਜ਼ਮੀ, ਜਿੱਥੇ ਵਰਤੋਂ ਵਰਤੋਂ ਕਰੋ ਪਰ ਬਚਾਓ ਲਾਜ਼ਮੀ। ਇਹ ਨਹੀਂ ਗੱਲ ਟੂਟੀ ਛੱਡੀ ਬੁਰਸ਼ ਕਰਨ ਲੱਗ ਗਏ, ਉਹ ਗਲਤ ਆ। ਹੈ ਆ ਫਸਲ ਨੂੰ ਲਾਉਣਾ ਪਾਣੀ, ਅਗਲਾ ਕਹਿੰਦਾ ਪਾਣੀ ਇੱਥੇ ਛੱਡੀ ਜਾਂਦੇ ਖੱਤੇ, ਇਹ ਇਹ ਲੋੜ ਆ ਇੱਥੇ ਨਹਾਉਣ ਨੂੰ ਤੁਹਾਨੂੰ ਲੋੜ ਆ। ਇਹ ਥੋੜਾ ਵੀਹ ਪੀਪੀਆਂ ਪਾ ਕੇ ਕਿਹੜਾ ਵਿੱਚ ਵੜਨ ਲੱਗਾ ਤੁਹਾਡੇ, ਇੱਥੇ ਚੁੱਭੀਆਂ ਲਵਾ ਦਾਂ ਤੁਹਾਡੀਆਂ। ਭਾਜੋ ਭੱਜ, ਚੱਪਲਾਂ ਕਿੱਥੇ ਨੇ ਭਾਈ? ਗੁੱਡ। ਕੋਈ ਟਾਇਰਡ ਦਮ, ਕੋਈ ਗੱਲਬਾਤ ਖਾਲਸਾ ਜੀ? ਸੈੱਟ ਆ ਕੰਮ ਪ੍ਰੋਗਰਾਮ? ਇੱਕ ਇੱਕ ਟੱਪਾ ਲੈ ਕੇ ਜਾਣਾ ਹੁਣ ਆਪਾਂ। ਚਲੋ ਇੱਕ ਇੱਕ ਤੋਰੋ, ਇੱਕ ਦੋ ਟਕਾ ਕੇ, ਤਿੰਨ ਚਾਰ, ਗੁੱਡ। ਲਾਲ ਵਾਲਾ ਸਾਇਆ ਪਿਆ ਜਮਾਂ ਹੀ। ਹਾਂ ਕਰਨ ਦੇ ਜੂਮ ਮੈਨੂੰ ਦਿਖਾਉਣ ਦੇ, ਮੁੰਡਾ ਕੌਣ ਆ ਇਹ? ਆਹ ਵਾ ਭਾਈ ਮੁੰਡਾ ਸੁਨੱਖਾ ਵੀ ਬਹੁਤ ਆ ਇਹ, ਮੂਲੋਂ ਹੀ ਜ਼ਿਆਦੇ, ਸਰੀਰ ਦਾ ਵੀ ਵਧੀਆ। ਇੱਧਰ ਨੂੰ ਮੂੰਹ ਦਿਖਾ ਦੇ ਹੁਣ ਮੈਨੂੰ। ਕਹੀ ਵਿੰਗੀ ਕਰਤੀ ਸ਼ੇਰ ਨੇ। ਰੁਕ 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 ਰੁਕ, ਕਹੀ ਸਿੱਧੀ ਕਰ ਆਪਦੀ ਪਹਿਲਾਂ, ਉੱਥੇ ਉਹਦੇ ਨਾਲ ਕਰ। ਆਹ ਵੇਖ ਲੋਹੇ ਦਾ ਦਸਤਾ, ਲੋਹੇ ਦਾ ਦਸਤਾ ਵਿੰਗਾ ਕਰਤਾ ਭਲਵਾਨ ਨੇ। ਇਹ ਹੁੰਦੀ ਹੈ ਮਿਹਨਤ, ਇੱਕ ਐਵੇਂ ਮਿੱਚ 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 ਗਿਣਤੀ। ਇੱਧਰ ਫੜਾ, ਇੱਧਰ ਫੜ, ਵੀਡੀਓ ਬਣਾ, ਮੈਂ ਤੈਨੂੰ ਦੱਸਦਾ ਕਿਵੇਂ ਸਿੱਧੀ ਕਰੀ ਦੀ ਹੈ। ਆਹ ਦੇਖ ਲੈ ਭਾਈ, ਇਹ ਕਹੀ ਵਿੰਗੀ ਕਰਤੀ ਝੋਟੇ ਨੇ। ਹੈ ਇੱਥੇ ਮਾਰੋ ਇਹਦੇ ਇੱਥੇ, ਇਹ ਵਿੰਗੀ ਹੋਈ ਹੈ ਥੋੜੀ, ਸਹੀ ਡਾਇਰੈਕਸ਼ਨ ਨਾਲ ਨਹੀਂ ਚਲਾਉਣੀ ਤੁਸੀਂ ਪੱਤੇ, ਚਲਾਉਣੀ ਹੈ ਐਂ ਕਰਕੇ। ਇੱਥੇ ਮਾਰ, ਹੁੰਦੀ ਆ ਵਿੰਗੀ ਹਨਾ ਯਾਰ। ਇਹਦਾ ਲੋਹਾ ਹੀ ਮਾੜਾ ਇੱਧਰਲਾ ਪਾਸਾ।
ਕੋਈ ਗੱਲ ਨਹੀਂ, ਇਹਦਾ ਪੀਣ ਬਦਲ ਦਾਂਗੇ ਆਪਾਂ। ਆਹ ਦੇ ਆ ਇੱਥੋਂ ਚਲਾ ਗਿਆ ਨਾ, ਆਹ ਦੇ ਆ ਖੁੱਲ ਗਿਆ, ਤਾਂ ਹੀ ਹੁੰਦੀ ਆ ਇਹ। ਆਹ ਦੇ ਇੱਥੋਂ ਆ ਐਸੀ ਬੈਲਟ ਚਾਹੀਦੀ ਇਹ ਐ ਨਾਲ, ਇੱਥੋਂ ਸਪੋਰਟ ਹੈ ਨਹੀਂ ਹੁਣ ਇਹਨੂੰ, ਤਾਂ ਥੋੜੇ ਪਿਆਰ ਦੇ ਨਾਲ ਚਲਾ ਦੀ। ਲੈ ਚਲੋ ਪੁੱਤ, ਮਜ਼ੇ ਨਾਲ, ਮਜ਼ੇ ਨਾਲ, ਹਾਂ ਮਜ਼ੇ, ਕਾਹਲੀ ਨਹੀਂ, ਮਜ਼ੇ ਨਾਲ, ਮਜ਼ੇ ਨਾਲ, ਹਾਂ ਬਹੁਤ ਵਧੀਆ, ਬਹੁਤ ਵਧੀਆ, ਗੁੱਡ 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 ਪੁੱਤ, ਬਹੁਤ ਵਧੀਆ। ਹੂੰ ਛਾ ਗਏ, ਛਾ ਗਏ। ਬੇੜੀਆਂ 'ਚ ਬੱਟੇ ਦੱਸਾਂ ਕਿਵੇਂ ਪਾਈਦੇ ਆ, ਜਿਹੜੇ ਸੁਹਾਗਾ ਕਹਿੰਦੇ ਨਾ, ਉਹ ਸੁਹਾਗਾ ਵੀ ਤਿਆਰ ਆ ਹੁਣ। ਹਾਂ ਨਾਟ ਕਹਿੰਦਾ ਵੀ ਤਿਆਰ ਨੇ ਚਾਰ ਪੰਜ ਮੇਰੇ ਕੋਲ, ਇਹ ਘੜੀਚਣਗੇ ਸੁਹਾਗੇ ਤੇ ਮੈਂ ਖੜੂ। ਹੂੰ ਪੰਜਾਬ ਦੇ ਹਿੰਦੁਸਤਾਨ ਵੀ ਨੇ ਸਾਡੇ ਸਾਡੇ ਕੋਲ ਦੋ ਤਿੰਨ ਧਰਤੀ ਧੱਕ ਹੋਣੀ ਇੱਕ ਕੁਇੰਟਲ ਤੀਹ ਤੀਹ ਕਿਲੋ ਦੇ, ਉਹ ਵੀ ਦਿਖਾਵਾਂਗੇ ਟਾਈਮ ਸਰ। ਹਜੇ ਮਹਾਰਾਜ ਟਾਈਮ ਲੈ ਕੇ ਆਊ ਸੱਚੇ ਪਾਤਸ਼ਾਹ, ਹਰੇਕ ਦੀ ਦਾ ਟਾਈਮ ਆਉਂਦਾ ਪੁੱਤ, ਟਾਈਮ ਆਉਂਦਾ ਹਨਾ। ਰਿਲੈਕਸ। ਪਹਿਲਾਂ ਬਾਈ ਜੀ ਡੂਢ ਘੰਟਾ ਲੱਗ ਗਿਆ ਇਹਨਾਂ ਦਾ, ਆਹ ਤਾਂ ਵੀਡੀਓ ਬਣਾਉਣ ਕਰਕੇ ਕਰ ਰਹੇ ਆ, ਇਹਨਾਂ ਦਾ ਡੂਢ ਘੰਟਾ ਲੱਗਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ। ਆ ਜਾਓ ਪੁੱਤ, ਰੱਖੋ ਕਹੀਆਂ, ਉਹ ਵੀ ਕਹੀ ਚੱਕ ਕੇ ਲਿਆ ਪਰੇ, ਉਹ ਤੇ ਛੱਡੀ ਬਾਈ। ਇਹੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜਿਹਨੇ ਸਾਡੇ ਕੋਲ ਆਉਣਾ ਘੱਟੋ ਘੱਟ ਸਾਲ ਬੱਬਰ ਕੀ ਦੋ ਸਾਲ ਦਾ ਟੀਚਾ ਲੈ ਕੇ ਆਇਓ। ਛੇ ਮਹੀਨੇ ਪੰਜ ਮਹੀਨੇ ਵਾਲਾ ਮੇਰੇ ਕੋਲ ਨਾ ਆਉਣ ਦੀ ਲੋੜ ਆ, ਫੋਨ ਤੇ ਨਾ ਪੁੱਛਿਆ ਕਰੋ, ਇੱਥੇ ਆ ਕੇ ਪੁੱਛੋ ਜਿਹੜੀ ਚੀਜ਼ ਪੁੱਛਣੀ ਆ। ਇੱਕ ਦਾ ਫੋਨ ਆਇਆ ਅੱਜ, ਬਾਈ ਜੀ ਰਗੜੇ ਵਾਲਾ ਕੁੰਡਾ ਕਿੱਥੋਂ ਮਿਲੂ? ਲੈ ਹੈ ਰਗੜਾ ਵੀ ਮੈਂ ਲਾ ਕੇ ਦੇ ਦੇਣਾ, ਪੁਣ ਕੇ ਪਲਾ ਵੀ ਮੈਂ ਦਿੰਨਾ। ਹੈ ਇੱਕ ਦਾ ਇੱਕ ਦਿਨ ਫੋਨ ਆਇਆ, ਬਾਈ ਮੁੰਡਾ ਮੇਰਾ ਫਲਾਨੇ ਭਲਵਾਨ ਕੋਲ ਜਾਂਦਾ, ਉਹਨੂੰ ਰੱਸਾ ਚੜਾਵਾਂ ਕੀ ਕਰਾਵਾਂ? ਮੈਂ ਕਿਹਾ ਭਲਵਾਨ ਨੂੰ ਪੁੱਛ ਉਹਨੂੰ, ਨਾਲੇ ਜੇ ਪੁੱਛਣਾ ਵੀ ਹੈ ਬੇਨਤੀ ਹੱਥ ਬੰਨ ਕੇ ਇੱਥੇ ਆ ਕੇ ਪੁੱਛੋ, ਫੋਨ ਤੇ ਕੋਈ ਨਾ ਕੋਈ ਦੱਸੇ ਕਦੇ ਵੀ। ਕਿਸੇ ਅਫਸਰ ਕੋਲ ਜਾਣਾ ਤੁਸੀਂ, ਫੋਨ ਤੇ ਤਾਂ ਕੰਮ ਖਰਾਬ ਹੀ ਹੋਊ, ਵਿੱਚ ਵੱਜੋ ਅਗਲੇ ਜਾ ਕੇ ਕੰਮ ਬਣ ਜੂ। ਜੇ ਜਵਾਬ ਦਵਾਉਣਾ ਤਾਂ ਫੋਨ ਕਰੋ।